ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ ਦੇ ਕਸਬਾ ਧਰਮਕੋਟ ਦੇ ਵਿੱਚ ਤੇ ਧਰਮਕੋਟ ਦਾ ਨਾਮ ਸਰਦਾਰ ਧਰਮ ਸਿੰਘ ਦੇ ਨਾਮ ਤੋਂ ਪਿਆ ਸੀ। ਦੋਸਤੋ, ਇੱਥੇ ਤੁਹਾਨੂੰ ਅੱਜ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਬਣਿਆ ਹੋਇਆ ਇੱਕ ਬਹੁਤ ਖੂਬਸੂਰਤ ਦਰਵਾਜ਼ਾ ਦਿਖਾ ਰਹੇ ਹਾਂ। ਦੋਸਤੋ, ਇਹ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਤਕਰੀਬਨ ਪਰਿਵਾਰ ਦੱਸਦਾ ਕਿ ਦਸ ਕੁ ਸਾਲ ਪਹਿਲਾਂ ਇਹ ਮੁਸਲਮ ਪਰਿਵਾਰਾਂ ਨੇ ਦਰਵਾਜ਼ਾ ਬਣਵਾਇਆ ਸੀ, ਕਿਉਂਕਿ ਵੰਡ ਤੋਂ ਪਹਿਲਾਂ ਇਹ ਜਿਹੜਾ ਘਰ ਦਰਵਾਜ਼ਾ ਇਹ ਮੁਸਲਮਾਨ ਪਰਿਵਾਰ ਉਹਨਾਂ ਦਾ ਸੀ। ਬੜੇ ਰੀਝਾਂ ਤੇ ਸ਼ੌਂਕ ਦੇ ਨਾਲ ਦੋਸਤੋ ਇਸ ਦਰਵਾਜ਼ੇ ਦੇ ਉੱਪਰ ਜਿਹੜੀ ਕਲਾਕਾਰੀ ਹੋਈ ਆ ਉਹ ਨਜ਼ਰ ਆਉਂਦੀ ਆ ਤੁਹਾਨੂੰ। ਇਹ ਦਰਵਾਜ਼ਾ ਆਪਾਂ ਅੰਦਰੋਂ ਵੀ ਦਿਖਾਵਾਂਗੇ, ਇਹ ਬਾਹਰਲੇ ਪਾਸੇ ਤੋਂ ਤੁਸੀਂ ਦੇਖ ਰਹੇ ਹੋ। ਹੌਲੀ ਹੌਲੀ ਕਰਕੇ ਗਲੀਆਂ ਉੱਚੀਆਂ ਹੋਣ ਕਰਕੇ ਹੁਣ ਤਕਰੀਬਨ ਜਿਹੜਾ ਇਹ ਦਰਵਾਜ਼ਾ ਇਹ ਬਰਾਬਰ ਹੋ ਚੁੱਕਾ, ਜਾਂ ਕਹਿ ਦਈਏ ਕਿ ਇਹ ਮਿੱਟੀ ਦੇ ਵਿੱਚ ਵੀ ਕੁਝ ਹਿੱਸਾ ਇਸ ਦਾ ਧੱਸ ਚੁੱਕਿਆ ਹੈ। ਇਸ ਦਾ ਜਿਹੜਾ ਇਹ ਗੇਟ ਲੱਗਿਆ ਹੋਇਆ ਹੈ ਇਹ ਵੀ ਦੋਸਤੋ ਉਸੇ ਸਮੇਂ ਦਾ ਜਦੋਂ ਇਹ ਦਰਵਾਜ਼ਾ ਬਣਿਆ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਮੁਸਲਮਾਨ ਪਰਿਵਾਰ ਇੱਥੇ ਚਲੇ ਗਏ ਤੇ ਲਹਿੰਦੇ ਪਰਿ ਪੰਜਾਬ ਤੋਂ ਆਏ ਪਰਿਵਾਰਾਂ ਦੇ ਹਿੱਸੇ ਇਹ ਘਰ ਆਇਆ, ਤਾਂ ਉਹਨਾਂ ਪਰਿਵਾਰਾਂ ਨੇ ਵੀ ਇਸ ਵਿਰਾਸਤ ਨੂੰ ਸਾਂਭਿਆ ਹੋਇਆ। ਜਿਹੜੀ ਛੱਤ ਤੁਸੀਂ ਦੇਖ ਰਹੇ ਹੋ ਇਹ ਵੀ ਦੋਸਤੋ ਜਿਸ ਨੂੰ ਸੰਦੂਕੀ ਛੱਤ ਬੋਲਿਆ ਜਾਂਦਾ ਸੀ, ਪੁਰਾਣੀ ਆ। ਇਹ ਚੀਜ਼ਾਂ ਦੋਸਤੋ ਹੁਣ ਕਿਤੇ ਕਿਤੇ ਹੀ ਦੇਖਣ ਨੂੰ ਮਿਲਦੀਆਂ ਨੇ। ਇੱਥੇ ਦੋਸਤੋ ਇਹ ਉਰਦੂ ਭਾਸ਼ਾ ਦੇ ਵਿੱਚ ਕੁਝ ਲਿਖਿਆ ਵੀ ਹੋਇਆ, ਜਿਹੜੇ ਵੀਰਾਂ ਨੂੰ ਸਮਝ ਆਉਂਦਾ ਜ਼ਰੂਰ ਦੱਸਿਓ ਕਿ ਇਹ ਕੀ ਲਿਖਿਆ ਹੋਇਆ ਇੱਥੇ। ਇਹ ਅੰਦਰਲੇ ਪਾਸੇ ਤੋਂ ਦੋਸਤੋ ਤੁਹਾਨੂੰ ਇਹ ਸਾਰਾ ਜਿਹੜਾ ਦਰਵਾਜ਼ਾ ਉਹ ਦਿਖਾ ਰਹੇ ਆ। ਇਹਨਾਂ ਨੂੰ ਡਿਉੜੀਆਂ ਵੀ ਪਹਿਲਾਂ ਬੋਲਦੇ ਸੀ। ਤਾਂ ਇਹ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਜਿਹੜੀ ਇੱਕ ਵਿਰਾਸਤ ਆ, ਉਸ ਵਿਰਾਸਤ ਨੂੰ ਇਸ ਪਰਿਵਾਰ ਨੇ ਸਾਂਭਿਆ ਹੋਇਆ। ਛੱਤਾਂ ਵੀ ਬਿਲਕੁਲ ਉਸੇ ਸਮੇਂ ਦੀਆਂ ਨੇ ਜਦੋਂ ਇਹ ਦਰਵਾਜ਼ਾ ਬਣਿਆ। ਇਹ ਅੰਦਰਲੇ ਪਾਸੇ ਤੋਂ ਦਿਖਾ ਰਹੇ ਹਾਂ। ਬਾਹਰਲੇ ਪਾਸੇ ਤੋਂ ਦੋਸਤੋ ਇਹ ਦਰਵਾਜ਼ੇ ਨੂੰ ਰੰਗ ਰੋਗਨ ਵਗੈਰਾ ਹੋ ਚੁੱਕਾ ਹੈ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਇੱਥੇ ਸਿੱਪੀ ਗਿੱਲ ਦੇ ਗੀਤ ਸਰਦਾਰ ਦੀ ਸ਼ੂਟਿੰਗ ਵੀ ਹੋ ਚੁੱਕੀ ਆ। ਉਸ ਦੇ ਵਿੱਚ ਸੈਂਟਰਲ ਜੇਲ੍ਹ ਮੋਗਾ ਲਿਖਿਆ ਹੋਇਆ। ਮੈਂ ਨਾਲ ਉਸ ਦੇ ਕੁਝ ਸਕਰੀਨਸ਼ਾਟ ਵੀ ਤੁਹਾਡੇ ਨਾਲ ਸਾਂਝੇ ਕਰਾਂਗਾ। ਉਸ ਗੀਤ ਦੀ ਜਿਹੜੀ ਸ਼ੂਟਿੰਗ ਆ, ਜੇਲ੍ਹ ਵਾਲਾ ਜਿਹੜਾ ਸੀਨ ਦਿਖਾਇਆ ਜਾਂਦਾ ਹੈ, ਉਹ ਦੋਸਤੋ ਇਸੇ ਦਰਵਾਜ਼ੇ ਦੇ ਵਿੱਚ ਫਿਲਮਾਇਆ ਗਿਆ ਸੀ। ਤੇ ਦੋਸਤੋ ਇੱਦਾਂ ਦੀਆਂ ਜਿਹੜੀਆਂ ਵਿਰਾਸਤੀ ਚੀਜ਼ਾਂ ਨੇ ਉਹ ਕੁਝ ਕੁ ਪਰਿਵਾਰਾਂ ਦੇ ਹਿੱਸੇ ਆਉਂਦੀਆਂ ਨੇ ਤੇ ਉਹ ਪਰਿਵਾਰ ਵੀ ਵਧਾਈ ਦੇ ਹੱਕਦਾਰ ਨੇ ਜਿਹੜੇ ਇਹਨਾਂ ਵਿਰਾਸਤਾਂ ਨੂੰ ਲੰਬੇ ਸਮੇਂ ਤੱਕ ਸਾਂਭ ਕੇ ਰੱਖਦੇ ਆ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਆ ਜੇ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸਾਡੇ ਫੇਸਬੁੱਕ ਪੇਜ ਅਤੇ ਇੰਸਟਾਗ੍ਰਾਮ ਨੂੰ ਵੀ ਫੋਲੋ ਜ਼ਰੂਰ ਕਰਿਓ। ਧੰਨਵਾਦ।